ਵਿਰਾਸਤੀ ਸ਼ਹਿਰ ਕਪੂਰਥਲਾ ਵਿਖੇ ਪ੍ਰਾਪਰਟੀ ਡੀਲਰ ਭਰਾਵਾਂ ਦੀ meeting hotel eat and food ਵਿਖੇ ਸਮੂਹ ਮੈਂਬਰਾਂ ਦੀ ਮੀਟਿੰਗ ਹੋਈ। ਮੀਟਿੰਗ ਦੌਰਾਨ ਵੱਡੀ ਗਿਣਤੀ ਵਿੱਚ ਪ੍ਰਾਪਰਟੀ ਡੀਲਰ ਸ਼ਾਮਿਲ ਹੋਏ। ਮੀਟਿੰਗ ਦੌਰਾਨ ਪ੍ਰਾਪਰਟੀ ਡੀਲਰਾਂ ਨੂੰ ਪੇਸ਼ ਆ ਰਹੀਆਂ ਵੱਖ-ਵੱਖ ਮੁਸ਼ਕਲਾਂ ਬਾਰੇ ਚਰਚਾ ਕੀਤੀ। ਇਸ ਤੋਂ ਬਾਅਦ ਸਮੂਹ ਮੈਂਬਰਾਂ ਵੱਲੋਂ ਸਰਬਸੰਮਤੀ ਨਾਲ ਨਵੇਂ ਅਹੁਦੇਦਾਰਾਂ ਨੂੰ ਨਿਯੁਕਤ ਕੀਤਾ ਗਿਆ। ਇਸ ਮੌਕੇ ਸਰਬਸੰਮਤੀ ਨਾਲ ਫੈਸਲਾ ਲੈਂਦੇ ਹੋਏ ਅਨਿਲ ਕੁਮਾਰ ਗਾਗਾ ਨੂੰ ਪ੍ਰਧਾਨ ਵਜੋਂ ਚੁਣਿਆ ਗਿਆ।
ਤੇ ਗਾਗਾ ਜੀ, ਤੁਹਾਨੂੰ ਅੱਜ ਕਪੂਰਥਲਾ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦਾ ਪ੍ਰਧਾਨ ਬਣਾਇਆ ਵਾ, ਕੀ ਕਹਿਣਾ ਚਾਹੋਗੇ?
ਇਹ ਮੇਰੇ ਸਾਰੇ ਦੇ ਸਹਿਯੋਗ ਨਾਲ ਬਣਿਆ ਜੀ ਮੈਂ ਪ੍ਰਧਾਨ।
ਠੀਕ ਹੈ ਜੀ।
ਮੇਰੇ ਜਿੰਨੇ ਵੀ ਪ੍ਰਾਪਰਟੀ ਡੀਲਰ ਭਰਾਵਾਂ ਨੇ ਮੇਰਾ ਸਾਥ ਦਿੱਤਾ, ਮੈਂ ਇਹਨਾਂ ਦੇ ਨਾਲ ਆ ਤੇ ਨਾਲ ਰਹੂੰਗਾ ਅੰਗ ਸੰਗ ਸਹਾਈ। ਜਦੋਂ ਵੀ ਮੈਨੂੰ ਬਲਾਜ ਮਾਰਨਗੇ ਜਾਂ ਫੋਨ ਕਰਨਗੇ, ਮੈਂ ਇਹਨਾਂ ਦੀ ਹਰ ਸੇਵਾ 'ਚ ਹਾਜ਼ਰ ਹਾਂ, ਦੁੱਖ ਸੁੱਖ 'ਚ ਹਰ ਇੱਕ ਵੇਲੇ ਹਾਜ਼ਰ ਹਾਂ।
ਤੁਸੀਂ ਕਾਫੀ ਅਰਸੇ ਤੋਂ ਪ੍ਰਾਪਰਟੀ ਦਾ ਕੰਮ ਕਰ ਰਹੇ ਹੋ, ਕੀ ਦਿੱਕਤਾਂ ਆਉਂਦੀਆਂ ਡੀਲਰ ਭਰਾਵਾਂ ਨੂੰ ਜਿਹੜਾ ਤੁਹਾਨੂੰ ਅੱਜ ਆਉਣਾ ਪਿਆ ਅੱਗੇ?
ਕਿਸੇ ਟਾਈਮ ਕੋਈ ਕਿਸੇ ਦੀ ਕਮਿਸ਼ਨ ਮਾਰ ਲੈਂਦਾ ਵਾ। ਠੀਕ ਹੈ ਜੀ, ਜਿੱਦਾਂ ਕੋਈ ਤਹਿਸੀਲੇ ਕੰਮ, ਕਮੇਟੀ ਕੰਮ 'ਚ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਇਹਨਾਂ ਦੇ ਨਾਲ ਖੜ ਕੇ ਸਾਥ ਦੇਵਾਂਗੇ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਡੀਲਰ ਭਰਾ ਨੇ?
ਮੈਂ ਤਾਂ ਇਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਰੇ ਇਕੱਠੇ ਇਕਜੁੱਟ ਹੋ ਕੇ ਅਸੀਂ ਕੰਮ ਕਰਾਂਗੇ ਤੇ ਕਿਸੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ।
ਠੀਕ ਹੈ, ਧੰਨਵਾਦ ਜੀ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਵੀਨ ਕੁਮਾਰ ਮਾਨੀ ਹੈ ਜੀ।
ਪ੍ਰਵੀਨ ਜੀ, ਤੁਹਾਨੂੰ ਕਿਹੜਾ ਅਹੁਦਾ ਮਿਲਿਆ?
ਮੈਂ ਜੀ ਇਹ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਹਾਂ। ਇਸ ਮਤਲਬ ਐਸੋਸੀਏਸ਼ਨ ਨੂੰ ਚੱਲਦੇ ਸਾਲ ਡੇਢ ਸਾਲ ਹੋ ਗਿਆ ਵਾ। ਸਾਡੇ ਪ੍ਰਧਾਨ ਸੀਗੇ ਰਾਮਪਾਲ ਮੜੀਆ ਜੀ, ਤੇ ਉਹ ਮਤਲਬ ਥੋੜੇ ਕਾਰਨ, ਸਿਹਤ ਕਾਰਨਾਂ ਕਰਕੇ ਉਹਨਾਂ ਨੇ ਆਪਣਾ ਫਿਰ ਅਸਤੀਫਾ ਦੇ ਦਿੱਤਾ ਤੇ ਸਾਰੇ ਅਹੁਦੇਦਾਰਾਂ ਤੇ ਮੈਂਬਰਾਂ ਨੇ ਸਹਿਮਤੀ ਦੇ ਨਾਲ ਫਿਰ ਅਨਿਲ ਕੁਮਾਰ ਗਾਗਾ ਜੀ ਨੂੰ ਪ੍ਰਧਾਨ ਚੁਣਿਆ ਜੀ ਇਹਦੇ। ਹਾਂਜੀ।
ਪ੍ਰਵੀਨ ਜੀ, ਕੀ ਦਿੱਕਤਾਂ ਆਉਂਦੀਆਂ ਤੁਹਾਨੂੰ ਫੀਲਡ ਵਿੱਚ?
ਦਿੱਕਤਾਂ ਭਾਜੀ ਇਦਾਂ ਹੀ ਆ ਸਾਨੂੰ, ਜਿੱਦਾਂ ਕਈ ਤਾਂ ਵਾਰੀ ਜਿੱਦਾਂ ਕਮਿਸ਼ਨ ਦਾ ਕਈ ਵਾਰੀ ਪੰਗਾ ਪੈ ਜਾਂਦਾ, ਸੌਦਾ ਇੱਕ ਚਾਰ ਡੀਲਰ ਦਿਖਾ ਦਿੰਦੇ, ਗਾਹਕ ਕਈਆਂ ਕੋਲ ਚਲ ਜਾਂਦਾ ਵਾ, ਫੇਰ ਕਈ ਵਾਰੀ ਕਮਿਸ਼ਨ ਦਾ ਪੰਗਾ ਪੈ ਜਾਂਦਾ ਵਾ। ਐਨਓਸੀ ਦਾ ਬੜਾ ਇਸ ਸਰਕਾਰ ਨੇ ਪਾਇਆ ਪਿਆ ਵਾ ਪੇਚਾ, ਉਹਦੇ ਕਰਕੇ ਫਿਰ ਕਮੇਟੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਵਾ।
ਹਾਂਜੀ ਹਾਂਜੀ
ਪ੍ਰਧਾਨ ਜੀ ਸਾਡੇ ਜਿਹੜੇ ਆ ਅੜਨ ਵਾਲੇ ਆ, ਖੜਨ ਵਾਲੇ ਸਾਡੇ ਨਾਲ, ਤੇ ਤਾਂ ਅਸੀਂ ਇਹਨਾਂ ਨੂੰ ਪ੍ਰਧਾਨ ਚੁਣਿਆ ਵਾ ਕਿ ਇਹ ਸਾਡੀ ਮਦਦ ਕਰਨਗੇ ਹਰੇਕ ਥਾਂ ਤੇ। ਬਾਕੀ ਅਸੀਂ ਉਹਨਾਂ ਦੇ ਨਾਲ ਦਿਲੋਂ ਨਾਲ ਆ, ਇਹਨਾਂ ਦੇ ਤਨ ਮਨ ਧਨੋਂ ਨਾਲ ਆ ਅਸੀਂ ਇਹਨਾਂ ਦੇ ਪ੍ਰਧਾਨ ਜੀ ਦੇ।
ਠੀਕ ਹੈ, thank you sir. ਮੈਂ ਕਿਹਾ ਅਨਿਲ ਗਾਗਾ ਜੀ ਨੂੰ ਅੱਜ ਪ੍ਰਧਾਨ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਅਨਿਲ ਗਾਗਾ ਜੀ ਅੱਜ ਸਾਡੇ ਸ਼ਹਿਰ ਦੇ ਪ੍ਰਾਪਰਟੀ ਡੀਲਰ ਦੇ ਪ੍ਰਧਾਨ ਬਣੇ ਆ ਔਰ ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ। ਔਰ ਅਨਿਲ ਗਾਗਾ ਉਹ ਸ਼ਖਸ ਆ ਜਿਹੜਾ ਕਿ ਹਰੇਕ ਦੇ ਨਾਲ ਖੜਨ ਵਾਲਾ ਵਾ। ਔਰ ਜਦੋਂ ਕਿਤੇ ਕਿਸੇ ਪ੍ਰਾਪਰਟੀ ਡੀਲਰ ਨਾਲ ਧੱਕਾ ਹੋਵੇ, ਔਰ ਪਹਿਲਾਂ ਹੁੰਦੇ ਰਹੇ ਆ, ਹੁਣ ਅੱਗੇ ਤੋਂ ਨਹੀਂ ਹੋਣਗੇ। ਔਰ ਉਹਦਾ ਕਾਰਨ ਕੀ ਆ? ਕਈਆਂ ਡੀਲਰਾਂ ਦੀ ਕਮਿਸ਼ਨ ਬਹੁਤ ਮਰੀ ਆ ਔਰ ਜਿੰਨੇ ਇਨਵੈਸਟਰ ਹੁੰਦੇ ਆ ਜਾਂ ਕੋਈ ਹੋਰ ਗਾਹਕ ਹੁੰਦੇ ਆ, ਉਹ ਤਰ੍ਹਾਂ ਤਰ੍ਹਾਂ ਦੇ ਡੀਲਰ ਕੋਲ ਜਾਂਦੇ ਆ ਔਰ ਉਹ ਆਪਣੀ ਦੂਜੇ ਡੀਲਰ ਦੀ ਕਮਿਸ਼ਨ ਮਾਰ ਲੈਂਦੇ ਆ। ਅਨਿਲ ਗਾਗਾ ਉਹ ਇਨਸਾਨ ਆ ਜਿਹੜਾ ਲੜਨ ਵਾਲਾ, ਖੜਨ ਵਾਲਾ, ਹਰੇਕ ਦਾ ਸਾਥ ਦੇਣ ਵਾਲਾ।
ਠੀਕ ਹੈ, thank you.